Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪ੍ਰਾਹੁਣੇ ਖ਼ਿਲਾਫ਼ ਸੁਖਬੀਰ ਬਾਦਲ ਦੇ ਐਕਸ਼ਨ ਤੇ ਹੱਸ ਕੇ ਕੀ ਬੋਲ ਗਏ Bhagwant mann, ਜਿਸ ਤੋਂ ਬਾਅਦ ਸੁਣ ਕੇ ਸਾਰੇ ਹੀ ਲੋਕ ਹੱਸਣ ਲੱਗ ਪਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਲੋਕਾਂ ਨੂੰ ਦੱਸਿਆ ਹੈ ਕਿ ਇਹ ਲੋਕ ਹੁਣ ਕਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਨੇ, ਇਹਨਾਂ ਲੋਕਾਂ ਨੇ ਹੁਣ ਕਿਸ ਤਰ੍ਹਾਂ ਦਾ ਹੱਥਕੰਡਾ ਅਪਣਾਇਆ, ਪਰ ਆਖਰ ਇਹ ਲੋਕ ਫਿਰ ਵੀ ਪਾਸ ਨਹੀਂ ਹੋ ਜਾਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ Sukhbir Badal ਬਾਰੇ ਦੱਸਿਆ ਕਿ ਜਦੋਂ ਤਾਪਮਾਨ 30 ਡਿਗਰੀ ਹੁੰਦਾ ਹੈ ਤਾਂ ਉਦੋਂ ਇਹ ਲੋਕ ਪੰਜਾਬ ਬਚਾਉਣ ਦੇ ਲਈ ਨਿਕਲਦੇ ਨੇ, ਪਰ ਜਦੋਂ ਤਾਪਮਾਨ ਵੱਧ ਜਾਂਦਾ ਉਸ ਤੋਂ ਬਾਅਦ ਫਿਰ ਇਹ ਲੋਕ ਘਰਾਂ ਦੇ ਵਿੱਚ ਜਾ ਕੇ ਛਿਪ ਜਾਂਦੇ ਨੇ। ਜੀਪ ਤੇ ਛਤਰੀਆਂ ਲਵਾ ਕੇ ਬੈਠੇ ਨੇ, ਲੋਕਾਂ ਦੀਆਂ ਮੁਸ਼ਕਲਾਂ ਇਹਨਾਂ ਨੂੰ ਕੀ ਭਾ ਰਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ 45 ਡਿਗਰੀ ਸੈਲਸੀਅਸ ਤਾਪਮਾਨ ਦੇ ਵਿੱਚ ਪੰਜਾਬ ਦਾ ਅਸੀਂ ਦੌਰਾ ਕਰ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਇਸ ਲਈ ਇਹ ਲੋਕ ਸਾਡਾ ਤੇ ਸਾਡੀ ਮਿਹਨਤ ਦਾ ਮੁਕਾਬਲਾ ਨਹੀਂ ਕਰ ਸਕਦੇ ਨੇ। ਅਕਾਲੀ ਆਗੂਆਂ ਨੂੰ ਆੜੇ ਹੱਥੀਂ ਲੈਂਦਿਆਂ ਮਾਨ ਨੇ ਕਿਹਾ ਕਿ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ Sukhbir Badal ਤੇ ਹਰਸਿਮਰਤ ਬਾਦਲ ਰਾਤ ਸੌਣ ਲਈ ਜਿਹੜਾ ਹੈ ਰੋਂਦੇ ਨੇ। ਲੋਕਾਂ ਦੀ ਮੰਗ ਤੇ ਮਾਨ ਨੇ ਆਪਣੀ ਮਸ਼ਹੂਰ ਕਿੱਕਲੀ ਵੀ ਸੁਣਾਈ। ਮਾਨ ਨੇ ਕਿਹਾ, Sukhbir Badal ਨੇ ਆਪਣੇ ਜੀਜੇ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ। ਹੁਣ ਖਬਰ ਆ ਰਹੀ ਹੈ ਕਿ ਵਿਕਰਮ ਮਜੀਠੀਆ ਆਪਣੇ ਜੀਜੇ ਨੂੰ ਪਾਰਟੀ ਵਿੱਚੋਂ ਕੱਢਣ ਦੇ ਲਈ ਤਿਆਰ ਹੈ। ਇਹ ਤਾਂ ਹੁਣ ਜੀਜੋ ਜੀਜੀ ਹੋ ਚੁੱਕੇ ਨੇ। ਆਖਰ ਇੱਕ ਨੇ ਆਪਣੇ ਜੀਜੇ ਨੂੰ ਕੱਢਿਆ ਤੇ ਦੂਜਾ ਹੁਣ ਆਪਣੇ ਜੀਜੇ ਨੂੰ ਪਾਰਟੀ ਵਿੱਚੋਂ ਕੱਢਣ ਦੇ ਲਈ ਤਿਆਰ ਹੋ ਚੁੱਕਿਆ ਹੈ। ਉਹਨਾਂ ਕਿਹਾ, ਇਹ ਸੁੱਖ ਵਿਲਾਸ ਹੋਟਲ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਨਾਲ ਬਣਿਆ ਹੋਇਆ ਹੈ। ਉਸ ਹੋਟਲ ਦੇ ਹਰ ਕਮਰੇ ਦੇ ਪਿੱਛੇ ਪੂਲ ਹੈ। ਉਹਨਾਂ ਕਿਹਾ, ਅਸੀਂ ਸੁੱਖ ਵਿਲਾਸ ਨੂੰ ਪੰਜਾਬ ਸਰਕਾਰ ਦੇ ਪ੍ਰਬੰਧ ਹੇਠ ਲੈ ਕੇ ਇਸ ਨੂੰ ਸਕੂਲ ਵਿੱਚ ਤਬਦੀਲ ਕਰਾਂਗੇ। ਹਰ ਕਮਰੇ ਦੇ ਨਾਲ ਪੂਲ ਵਾਲਾ ਇਹ ਪਹਿਲਾ ਸਕੂਲ ਹੋਵੇਗਾ। ਮਾਨ ਨੇ ਕਿਹਾ ਕਿ ਸੁੱਖ ਵਿਲਾਸ ਦੇ 10 ਸਾਲ ਦੇ ਟੈਕਸ ਅਤੇ ਬਿਜਲੀ ਦੇ ਬਿੱਲ ਮਾਫ ਨੇ। ਇਸ ਹੋਟਲ ਨੂੰ ਕਰੋੜਾਂ ਰੁਪਏ ਦੀ ਸਬਸਿਡੀ ਮਿਲ ਰਹੀ ਹੈ, ਜਦਕਿ ਇਸ ਵਿੱਚ ਇੱਕ ਕਮਰੇ ਦਾ ਕਿਰਾਇਆ 7 ਲੱਖ ਰੁਪਏ ਦੇ ਕਰੀਬ ਆਉਂਦਾ ਹੈ। ਉਹਨਾਂ ਸਵਾਲ ਉਠਾਇਆ ਹੈ ਕਿ ਇਹ ਪੰਜਾਬ ਨੂੰ ਕੀ ਦੇ ਰਹੇ ਨੇ, ਇਸ ਦੇ ਬਿੱਲ ਅਤੇ ਟੈਕਸ ਕਿਉਂ ਮਾਫ ਕੀਤੇ ਗਏ ਨੇ। ਤੇ ਕਾਂਗਰਸ ਤੇ ਤੰਜ ਕੱਸਦਿਆਂ ਮਾਨ ਨੇ ਕਿਹਾ ਕਿ ਤਿੰਨ ਸੰਸਦੀ ਚੋਣਾਂ 'ਚ ਉਹਨਾਂ ਦਾ ਤੀਜਾ ਉਮੀਦਵਾਰ ਹੈ, ਪਹਿਲਾਂ ਰਵਨੀਤ ਬਿੱਟੂ, ਫਿਰ ਮਨੀਸ਼ ਤਿਵਾੜੀ, ਹੁਣ ਵਿਜੇ ਸਿੰਗਲਾ। ਉਹਨਾਂ ਨੇ ਕਿਹਾ ਹੈ ਕਿ ਹਰ ਕਿਸੇ ਨੂੰ ਆਪਣਾ ਕੈਂਡੀਡੇਟ ਬਦਲ ਦਿੰਦੇ ਨੇ। ਪਹਿਲਾਂ ਰਾਜਨੀਤੀ ਹੁੰਦੀ ਸੀ, ਪਾਰਟੀ ਪ੍ਰਧਾਨ ਕੋਲੇ ਜਾ ਕੇ ਬੰਦਾ ਖੁਦ ਕਹਿੰਦਾ ਸੀ, ਪ੍ਰਧਾਨ ਜੀ ਮੈਨੂੰ ਇੱਥੋਂ ਟਿਕਟ ਦਿਓ ਤਾਂ ਕਿ ਲੋਕ ਮੈਨੂੰ ਇੱਥੋਂ ਚੰਗੀ ਤਰ੍ਹਾਂ ਜਾਣਦੇ ਨੇ। ਪਰ ਹੁਣ ਸਮਾਂ ਉਹ ਆ ਗਿਆ ਕਿ ਕਹਿੰਦੇ ਨੇ ਪ੍ਰਧਾਨ ਜੀ ਮੈਨੂੰ ਇੱਥੋਂ ਟਿਕਟ ਨਾ ਦਿਓ ਕਿਉਂਕਿ ਲੋਕ ਇੱਥੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੁੱਖ ਮੰਤਰੀ ਨੇ ਹਾਸੀਆ ਮਜ਼ਾਕ ਦੇ ਵਿੱਚ ਜਿੱਥੇ ਉਹਨਾਂ ਲੋਕਾਂ ਤੇ ਤੰਜ ਕੱਸਿਆ ਤੇ ਇਹ ਵੀ ਦੱਸਿਆ ਕਿਸ ਤਰ੍ਹਾਂ ਇਹ ਲੋਕ ਘਟੀਆ ਰਾਜਨੀਤੀ ਕਰਦੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਕਾਂਗਰਸ ਤੇ ਚੁਟਕੀ ਲੈਂਦਿਆਂ ਦੱਸਿਆ ਹੈ ਕਿ ਇਹ ਲੋਕ ਆਪਣੇ ਉਮੀਦਵਾਰਾਂ ਨੂੰ ਕਿੱਧਰ ਕਿੱਧਰ ਹੁਣ ਤੋਰ ਕੇ ਵੇਖ ਰਹੇ ਨੇ। ਆਖਰ ਇਹ ਲੋਕ ਟਿਕਟਾਂ ਮੰਗਣ ਜਾਂਦੇ ਨੇ, ਪਰ ਕਹਿੰਦੇ ਨੇ ਮੈਨੂੰ ਇੱਥੋਂ ਟਿਕਟ ਨਾ ਦਿਓ, ਇੱਥੋਂ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸਿੰਗਲਾ ਵੀ ਇਹਨਾਂ ਨੇ ਅਨੰਦਪੁਰ ਸਾਹਿਬ ਤੋਰਤਾ, ਭੁਲੱਥ ਵਾਲਾ ਸੰਗਰੂਰ ਤੋਰ ਦਿੱਤਾ ਤੇ ਬਠਿੰਡੇ ਵਾਲਾ ਇਹਨਾਂ ਨੇ ਲੁਧਿਆਣੇ ਨੂੰ ਭੇਜ ਦਿੱਤਾ ਏ। ਤੇ ਆਖਰ ਕਾਂਗਰਸ ਜਿਹੜੀ ਹੈ ਉਹ ਖੁਦ ਭੰਬਲ ਭੂਸੇ ਦੇ ਵਿੱਚ ਪਈ ਹੋਈ ਹੈ। ਆਪਸ ਦੇ ਵਿੱਚ ਇਹ ਲੋਕ ਲੜ ਰਹੇ ਨੇ। ਪੰਜਾਬ ਕਾਂਗਰਸ ਦੇ ਆਗੂਆਂ ਦੀ ਦੋਸਤੀ ਚੂਹੇ ਅਤੇ ਕੱਛੂ ਦੀ ਦੋਸਤੀ ਵਰਗੀ ਹੈ। ਪੰਜਾਬ ਵਿਰੋਧੀ ਧਿਰ ਦੇ ਆਗੂਆਂ ਨੂੰ ਘੇਰਦਿਆਂ Cm Bhagwant mann ਨੇ ਕਿਹਾ ਕਿ ਆਖਰ 1 ਨਵੰਬਰ ਨੂੰ ਮੈਂ ਡਿਬੇਟ ਰੱਖੀ ਸੀ, ਪਰ ਉੱਥੇ ਇਹ ਲੋਕ ਨਹੀਂ ਪਹੁੰਚੇ ਨੇ, ਕਿਉਂਕਿ ਇਹਨਾਂ ਲੋਕਾਂ ਕੋਲੇ ਮੇਰੇ ਸਵਾਲਾਂ ਦਾ ਜਵਾਬ ਬਿਲਕੁਲ ਨਹੀਂ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਆਖਰ Sukhbir Badal ਤੇ ਹੁਣ ਜਲਦੀ ਹੀ ਐਕਸ਼ਨ ਦੀ ਤਿਆਰੀ ਹੈ। ਇਹਨਾਂ ਲੋਕਾਂ ਨੂੰ ਜਿਹੜਾ ਅਸੀਂ ਖੁਦ ਦੱਸਾਂਗੇ ਕਿ ਇਹਨਾਂ ਲੋਕਾਂ ਨੇ ਕਿੰਨਾ ਗਲਤ ਕੀਤਾ ਹੈ, ਇਹਨਾਂ ਲੋਕਾਂ ਦੀ ਜੋ ਵੀ ਕੀਤੀ ਹੋਈ ਗਲਤ ਹਰਕਤ ਹੈ, ਅਸੀਂ ਉਸ ਤੇ ਨਜ਼ਰ ਰੱਖ ਰਹੇ ਹਾਂ। ਪਰ ਮੈਨੂੰ ਉਮੀਦ ਹੈ ਕਿ ਲੋਕ ਵੀ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਗੇ। ਇਹ ਕਹਿਣਾ ਹੈ ਭਗਵੰਤ ਸਿੰਘ ਮਾਨ ਹੋਰਾਂ ਦਾ। Punjabi news today ਚੈਨਲ ਦੇ ਨਾਲ ਜੁੜੇ ਰਹੋ ਜੀ। ਧੰਨਵਾਦ।